ਸਾਡਾ ਪਰਮੇਸ਼ਵਰ ਇੱਥੇ ਕੀ ਬਸ ਨਹੀਂ ਕਰਦਾ। ਤੁਹਾਨੂੰ ਲੱਗਦਾ ਮੈਂ ਮੰਜੇ ਤੇ ਪਿਆ ਕੀ ਕਰ ਸਕਦਾ ਆ, ਮੇਰੇ ਗੋਡੇ ਦੁਖਦੇ ਆ, ਮੇਰੇ ਮੋਢੇ ਦੁਖਦੇ ਆ, ਹੱਥ ਦੁਖਦੇ ਆ, ਮੈਂ ਕਿੱਦਾਂ ਸੇਵਾ ਕਰ ਸਕਦਾ, ਮੈਂ ਕੀ ਕਰ ਸਕਦਾ? ਮਨ ਬਣਾਓ। ਉਹ ਤਾਂ ਲਾਜ਼ਰ ਨੂੰ ਕਬਰ ਵਿੱਚੋਂ ਆਵਾਜ਼ ਮਾਰਦਾ ਤੇ ਚਾਰ ਦਿਨਾਂ ਦੇ ਮੁਰਦੇ ਨੂੰ ਜਿੰਦਾ ਕਰਕੇ ਆਪਣੀ ਮਹਿਮਾ ਦੇ ਲਈ ਖੜਾ ਕਰ ਲੈਂਦਾ ਆ। ਤੁਹਾਡੇ ਸਾਹ ਚੱਲਦੇ ਆ। ਤੁਹਾਨੂੰ ਪਤਾ ਜਦੋਂ ਲਾਜ਼ਰ ਕਬਰ ਦੇ ਵਿੱਚੋਂ ਜਿੰਦਾ ਹੋ ਕੇ ਬਾਹਰ ਆਇਆ ਤਾਂ ਬਾਕੀ ਦੀ ਸਾਰੀ ਜ਼ਿੰਦਗੀ ਉਹਨੇ ਇਵੈਂਜਲਿਜ਼ਮ ਕੀਤਾ, ਸਾਰੀ ਜ਼ਿੰਦਗੀ ਉਹਨੇ ਪ੍ਰਚਾਰ ਕੀਤਾ ਪਰਮੇਸ਼ਵਰ ਦੀ ਮਹਿਮਾ ਦਾ। ਔਰ ਵਚਨ ਵਿੱਚ ਲਿਖਿਆ ਲੋਕ ਉਹਨੂੰ ਮਾਰਨ ਨੂੰ ਫਿਰਦੇ ਸੀ ਕਿ ਜਿਹੜਾ ਪ੍ਰਚਾਰ ਇਹ ਕਰਦਾ ਆ, ਜੇ ਉਹ ਹੋਰ ਲੋਕਾਂ ਤੱਕ ਪਹੁੰਚਿਆ ਤੇ ਇਹਨਾਂ ਦੀ ਗਿਣਤੀ ਵੱਧ ਜਾਣੀ ਆ। ਅੱਜ ਵਿਰੋਧ ਤੁਹਾਡਾ ਨਹੀਂ ਕੀਤਾ ਜਾ ਰਿਹਾ, ਉਹ ਆਪਣੇ ਹੀ ਡਰ ਨਾਲ ਲੜ ਰਹੇ ਆ, ਕੋਈ ਤੁਹਾਡੇ ਨਾਲ ਨਹੀਂ ਲੜਦਾ। ਉਹ ਆਪਣੇ ਅੰਦਰ ਇਨਸਿਕਿਉਰ ਆ, ਆਪਣੇ ਡਰ ਦੇ ਨਾਲ ਲੜਦੇ ਆ ਕਿ ਜੇ ਇਹਨਾਂ ਨੇ ਕਿਸੇ ਨੂੰ ਖੁਸ਼ਖਬਰੀ ਸੁਣਾਈ, ਜੇ ਇਹਨਾਂ ਨੇ ਗਵਾਹੀ ਦਿੱਤੀ, ਜੇ ਇਹਨਾਂ ਦਾ ਪੋਸਟਰ ਕਿਤੇ ਲੱਗ ਗਿਆ, ਇਹਨਾਂ ਦੀ ਗਿਣਤੀ ਵੱਧ ਜਾਣੀ ਆ। ਉਹ ਆਪਣੇ ਹੀ ਡਰ ਨਾਲ ਲੜਦੇ ਆ, ਤੁਹਾਡੇ ਨਾਲ ਕੋਈ ਨਹੀਂ ਲੜਦਾ। ਕੰਧ ਤੇ ਲੱਗਾ ਹੋਇਆ ਪੋਸਟਰ ਕਿਸੇ ਨੂੰ ਗਾਲਾਂ ਨਹੀਂ ਕੱਢਦਾ। ਫਿਰ ਉਹ ਪੋਸਟਰ ਫਾੜਿਆ ਜਾਂਦਾ ਆ, ਉਹਨਾਂ ਨੂੰ ਉਸ ਪੋਸਟਰ ਤੋਂ ਡਰ ਲੱਗਦਾ ਆ, ਇਸ ਲਈ ਉਹ ਉਸ ਪੋਸਟਰ ਨੂੰ ਵੀ ਬਰਦਾਸ਼ਤ ਨਹੀਂ ਕਰ ਸਕਦੇ। ਤਾਂ ਸੋਚੋ ਜਿਹੜਾ ਉਸ ਪੋਸਟਰ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਉਹ ਤੁਹਾਡੇ ਪਰਮੇਸ਼ਵਰ ਦਾ ਜਲਾਲ ਕਿਵੇਂ ਝੱਲ ਸਕਦਾ ਆ? ਹਾਲੇਲੂਇਆ। ਸਾਡੇ ਪਰਮੇਸ਼ਵਰ ਦੀ ਮਹਿਮਾ ਦੇ ਲੱਗੇ ਹੋਏ ਪੋਸਟਰਾਂ ਤੋਂ ਇਨਸਾਨ ਡਰਦੇ ਆ, ਤਾਂ ਹੀ ਤਾਂ ਯਿਸੂ ਨਾਮ 'ਚ ਭੂਤ ਨਿਕਲ ਜਾਂਦੇ ਆ। ਇੱਥੇ ਤਾਂ ਕਾਗਜ਼ਾਂ ਤੋਂ ਵੀ ਰੱਬ ਕਰਾਮਾਤਾਂ ਕਰਾਈ ਜਾਂਦਾ, ਹੀ ਤਾਂ ਫੇਰ ਬੰਦੇ ਆ। Hallelujah, hallelujah. ਜਾਣਦੇ ਹੋ ਪਰਮੇਸ਼ਵਰ ਦੀ ਸਮਰੱਥ ਨੂੰ?
ਉਹ ਕਾਗਜ਼ਾਂ ਤੋਂ ਵੀ ਕਮਾਲ ਕਰਾਉਂਦਾ ਆ। ਅਸੀਂ ਉਹਦੇ ਹੱਥਾਂ ਦੀ ਰਚਨਾ ਆ। ਇਸ ਲਈ ਆਪਣੇ ਆਪ ਨੂੰ ਆਰਡੀਨਰੀ ਨਾ ਸਮਝੋ, ਸਧਾਰਨ ਨਾ ਸਮਝੋ। ਤੁਸੀਂ ਬੜੇ ਖਾਸ ਹੋ। ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਇੱਕ ਬਹੁਤ ਵੱਡੀ ਯੋਜਨਾ ਆ, ਬਹੁਤ ਜ਼ਿਆਦਾ ਵੱਡੀ ਯੋਜਨਾ ਆ, ਤੇ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਯੋਜਨਾ ਪੂਰੀ ਹੋਊਗੀ ਯਿਸੂ ਮਸੀਹ ਦੇ ਨਾਮ 'ਚ। ਅੱਜ ਦੀ ਤਰੀਕ ਪਾ ਕੇ ਤੁਸੀਂ ਲਿਖ ਲਿਓ ਕਿ ਜਿਸ ਮਕਸਦ ਦੇ ਲਈ ਤੁਸੀਂ ਇਸ ਧਰਤੀ ਤੇ ਆਏ ਹੋ ਨਾ, ਤੁਹਾਡੇ ਕੰਨਾਂ ਦੇ ਵਿੱਚ ਕੋਈ ਬੋਲ ਕੇ ਦੱਸੂਗਾ ਤੇ ਉਸ ਮਕਸਦ ਨੂੰ ਤੁਸੀਂ ਆਪਣੇ ਜੀਵਨ ਵਿੱਚ ਆਪਣੇ ਆਪ ਨੂੰ ਪੂਰਾ ਕਰਦਿਆਂ ਹੋਇਆਂ ਦੇਖੋਗੇ। ਹਾਲੇਲੂਇਆ। ਸੋ ਆਓ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਦੇ ਹਾਂ ਦੂਜਾ ਕਰੰਥੀਆਂ ਨਵੇਂ ਨੇਮ ਦੇ ਵਿੱਚ ਉਹਦਾ ਬਾਰਾਂ ਨੰਬਰ ਅਧਿਆਏ ਤੇ ਉਹਦੀ ਸੱਤ ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ, ਦਸ ਤੱਕ ਦੇਖਾਂਗੇ। ਅਤੇ ਇਸ ਲਈ ਜੋ ਮੈਂ ਪ੍ਰਕਾਸ਼ ਬਾਣੀਆਂ ਦੀ ਬਹੁਤਾਇਤ ਦੇ ਕਾਰਨ ਹੱਦੋਂ ਬਾਹਰ ਫੁੱਲ ਨਾ ਜਾਵਾਂ, ਮੇਰੇ ਸਰੀਰ ਵਿੱਚ ਇੱਕ ਕੰਡਾ ਚੋਭਿਆ ਗਿਆ, ਅਰਥਾਤ ਸ਼ੈਤਾਨ ਦਾ ਘੱਲਿਆ ਹੋਇਆ, ਭਈ ਉਹ ਮੈਨੂੰ ਹੂਰੇ ਮਾਰੇ, ਤਾਂ ਜੋ ਮੈਂ ਹੱਦੋਂ ਬਾਹਰ ਫੁੱਲ ਨਾ ਜਾਵਾਂ। ਇੱਥੇ ਪਰਮੇਸ਼ਵਰ ਦਾ ਦਾਸ ਪੌਲੁਸ ਆ, ਉਹ ਗੱਲ ਕਰਦਾ ਆ, ਕਹਿੰਦਾ ਕਿ ਉਹ ਪ੍ਰਕਾਸ਼ ਬਾਣੀਆਂ ਦੀ ਵੀ ਜਾਣਕਾਰੀ ਰੱਖਦਾ ਆ। ਜਿਹੜਾ ਪਰਮੇਸ਼ਵਰ ਦਾ ਦਾਸ ਪੌਲੁਸ ਆ, ਉਹਨੂੰ ਬਹੁਤ ਸਾਰੀਆਂ ਬੋਲੀਆਂ ਵੀ ਬੋਲਣੀਆਂ ਆਉਂਦੀਆਂ ਆ, ਤੇ ਉਹਦੇ ਕੋਲੇ ਬਾਣੀ ਦਾ ਇਲਮ ਵੀ ਬੜਾ ਆ, ਉਹਨੂੰ ਗਿਆਨ ਵੀ ਬਹੁਤ ਆ, ਕਿਉਂਕਿ ਉਹ ਪਹਿਲਾਂ ਤੋਂ ਹੀ ਸ਼ਰ੍ਹਾ ਦੇ ਸਿਖਾਉਣ ਵਾਲਿਆਂ ਦੇ ਨਾਲ ਰਹਿੰਦਾ ਸੀ। ਉਹ ਬਹੁਤ ਐਜੂਕੇਟਡ ਆ, ਉਹ ਸਿੰਗਲ ਆ, ਤੇ ਇਸ ਚੀਜ਼ ਦਾ ਵੀ ਉਹਦੇ ਅੰਦਰ ਇੱਕ ਘਮੰਡ ਆ ਕਿ ਮੈਂ ਪਵਿੱਤਰਤਾਈ ਦੇ ਵਿੱਚ ਆ। ਵਿਆਹਿਆ ਹੋਇਆਂ ਨਾਲੋਂ ਉਹ ਆਪਣੇ ਆਪ ਨੂੰ ਜ਼ਿਆਦਾ ਚੰਗਾ ਸਮਝਦਾ ਆ।
ਤੇ ਭਵਿੱਖ ਬਾਣੀਆਂ ਵੀ, ਆਉਣ ਵਾਲੇ ਸਮੇਂ ਦੀਆਂ ਪ੍ਰਕਾਸ਼ ਬਾਣੀਆਂ ਵੀ ਉਹਦੇ ਉੱਤੇ ਜ਼ਾਹਿਰ ਹੁੰਦੀਆਂ ਆ। ਪਰ ਕੀ ਕਹਿੰਦਾ? ਮੇਰੇ ਸਰੀਰ ਵਿੱਚ ਇੱਕ ਕੰਡਾ ਚੋਭਿਆ ਆ, ਇੱਕ ਕੁਛ ਉਹਦੀ ਬਾਡੀ ਦੇ ਅੰਦਰ ਕੋਈ ਤਕਲੀਫ ਆ, ਕੋਈ ਕਸ਼ਟ ਆ ਉਹਦੀ ਬਾਡੀ ਦੇ ਅੰਦਰ। ਅਰ ਕੀ ਕਹਿੰਦਾ? ਸ਼ੈਤਾਨ ਦਾ ਘੱਲਿਆ ਹੋਇਆ ਆ ਉਹ ਕੰਡਾ। ਤੁਸੀਂ ਸੋਚ ਕੇ ਦੇਖੋ ਕਿ ਉਹ ਰਾਜਿਆਂ ਦੇ ਅੱਗੇ ਜਾ ਕੇ ਵੀ ਪ੍ਰਚਾਰ ਕਰਦਾ ਆ, ਉਹ ਡਿਫਰੈਂਟ ਡਿਫਰੈਂਟ ਸਟੇਟਸ ਨੂੰ ਟਰੈਵਲ ਕਰਕੇ ਜਾਂਦਾ ਆ, ਵੱਖ-ਵੱਖ ਸੂਬਿਆਂ ਵਿੱਚ ਜਾਂਦਾ ਆ। ਔਰ ਉਹਨੂੰ ਇੰਨੀਆਂ ਕੁ ਭਾਸ਼ਾ ਆਉਂਦੀਆਂ ਆ ਵੀ ਜੇ ਜਿੱਥੇ ਜਾਂਦਾ ਉੱਥੇ ਦੀ ਭਾਸ਼ਾ ਵਿੱਚ ਜਾ ਕੇ ਪ੍ਰਚਾਰ ਕਰਦਾ ਆ। ਕਿੰਨਾ ਕੰਮ ਕਰ ਰਿਹਾ ਆ ਉਹ ਪਰਮੇਸ਼ਵਰ ਦਾ। ਤੇ ਜਦੋਂ ਉਹਦਾ ਇਨਕਾਊਂਟਰ ਹੋਇਆ ਸੀ, ਸਿੱਧਾ ਯਿਸੂ ਮਸੀਹ ਜੀ ਨਾਲ ਹੀ ਹੋਇਆ ਸੀ, ਕਿਉਂਕਿ ਜਦੋਂ ਇੱਕ ਆਵਾਜ਼ ਆਈ ਔਰ ਰੋਸ਼ਨੀ ਚਮਕੀ ਤਾਂ ਪੌਲੁਸ ਨੇ ਕਿਹਾ ਕਿ ਕੌਣ ਆ? ਤਾਂ ਉਸ ਆਵਾਜ਼ ਨੇ ਕਿਹਾ, ਪੌਲੁਸ ਤੂੰ ਮੈਨੂੰ ਕਿਉਂ ਸਤਾਉਣਾ ਆ? ਉਹਨੇ ਕਿਹਾ ਕੌਣ ਆ? ਤਾਂ ਆਵਾਜ਼ ਆਈ, ਮੈਂ ਯਿਸੂ ਆ। ਸਿੱਧਾ ਯਿਸੂ ਮਸੀਹ ਜੀ ਦੇ ਨਾਲ ਉਹਦਾ ਇਨਕਾਊਂਟਰ ਸੀਗਾ। ਫਿਰ ਵੀ ਉਹਦੇ ਜਿਸਮ ਦੇ ਅੰਦਰ ਕੁਛ ਇਹੋ ਜਿਹਾ ਸੀ ਜਿਹੜਾ ਉਹਨੂੰ ਸਤਾਉਂਦਾ ਰਹਿੰਦਾ ਸੀ। ਖੁੱਲ੍ਹ ਕੇ ਉਸ ਚੀਜ਼ ਦਾ ਜ਼ਿਕਰ ਨਹੀਂ ਆ, ਪਰ ਉਹਨੇ ਸਾਫ਼-ਸਾਫ਼ ਦੱਸਿਆ ਕਿ ਕੁਛ ਹੈਗਾ ਆ ਉਹਦੀ ਲਾਈਫ ਵਿੱਚ ਜਿਹੜਾ ਉਹਨੂੰ ਕਸ਼ਟ ਦਿੰਦਾ ਆ, ਦੁੱਖ ਦਿੰਦਾ ਰਹਿੰਦਾ ਆ। ਪਰ ਉਹ ਕੀ ਕਹਿੰਦਾ, ਕਾਹਦੇ ਵਾਸਤੇ ਆ? ਕਿਤੇ ਕਹਿੰਦਾ ਮੈਂ ਫੁੱਲ ਨਾ ਜਾਵਾਂ, ਉਹ ਗੁਣ ਜਿਹੜੇ ਮੇਰੇ ਅੰਦਰ ਆ ਉਹਨਾਂ ਗੁਣਾਂ ਦਾ ਕਰਕੇ ਮੈਂ ਫੁੱਲ ਨਾ ਜਾਵਾਂ, ਕਿਤੇ ਘਮੰਡ ਦੇ ਨਾਲ ਮੈਂ ਪਰਮੇਸ਼ਵਰ ਤੋਂ ਦੂਰ ਨਾ ਹੋ ਜਾਵਾਂ। ਕੀ ਕਹਿੰਦਾ, ਉਹ ਮੈਨੂੰ ਹੂਰੇ ਮਾਰੇ ਤਾਂ ਜੋ ਮੈਂ ਹੱਦੋਂ ਬਾਹਰ ਫੁੱਲ ਨਾ ਜਾਵਾਂ। ਜਦੋਂ ਹੀ ਘਮੰਡ ਆਉਣ ਲੱਗਦਾ ਆ, ਉਹਨੂੰ ਉਹ ਕੰਡਾ ਚੁੱਭਦਾ ਆ ਕਿ ਆਹ ਦੇਖ ਤੇਰੇ ਵਿੱਚ ਕਮੀ ਆ, ਤੇ ਉਹਦੇ ਘਮੰਡ ਨੂੰ ਝੁਕਣਾ ਪੈਂਦਾ ਆ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਆ, ਧਨ ਬਹੁਤ ਆ, ਜ਼ਮੀਨ ਬਹੁਤ ਆ, ਪਰ ਔਲਾਦ ਹੈ ਨਹੀਂ। ਕਿਸੇ ਦੇ ਕੋਲੇ ਦੋ ਪੁੱਤਰ ਹੋ ਸਕਦੇ ਆ, ਚਾਰ ਵੀ ਹੋ ਸਕਦੇ ਆ, ਪਰ ਆਗਿਆਕਾਰੀ ਵਿੱਚ ਨਹੀਂ ਹੋ ਸਕਦੇ।
ਕਈ ਵਾਰੀ ਇਹੋ ਜਿਹੀਆਂ ਸਿਚੁਏਸ਼ਨਸ ਵੀ ਹੁੰਦੀਆਂ ਆ ਕਿ ਬਹੁਤ ਸਾਰੇ ਲੋਕ ਏਦਾਂ ਆ, ਉਹਨਾਂ ਦੇ ਕੋਲੇ ਬਹੁਤ ਸੋਹਣੀਆਂ ਨੌਕਰੀਆਂ ਆ, ਸੋਹਣਾ ਪਰਿਵਾਰ ਆ, ਪਰ ਉਹਨਾਂ ਦੇ ਜਿਸਮ ਦੇ ਅੰਦਰ ਕੋਈ ਇਹੋ ਜਿਹੀ ਬਿਮਾਰੀ ਆ ਜਿਹਦਾ ਕਰਕੇ ਉਹ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾਉਂਦੇ। ਜਾਂ ਬਹੁਤ ਪੈਸਾ ਲਾ ਕੇ ਸੋਹਣਾ ਘਰ ਬਣਾਇਆ ਹੋ ਸਕਦਾ ਆ, ਰੀਝਾਂ ਲਾਈਆਂ ਹੋ ਸਕਦੀਆਂ, ਵਿੱਚ ਸੋਹਣਾ ਫਰਨੀਚਰ ਪਾਇਆ ਹੋ ਸਕਦਾ ਆ, ਪਰ ਗੁਆਂਢ ਇਹੋ ਜਿਹਾ ਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਉਸ ਘਰ ਵਿੱਚ ਹੱਸ ਬੋਲ ਵੀ ਨਹੀਂ ਸਕਦੇ। ਤੁਸੀਂ ਜਦੋਂ ਸੌਣਾ ਚਾਹੁੰਦੇ ਆ ਤੇ ਨਾਲ ਦੇ ਘਰ ਵਾਲੇ ਸ਼ਾਊਟ ਕਰਨ ਲੱਗ ਜਾਂਦੇ ਆ, ਰੌਲਾ ਪਾਉਣ ਲੱਗ ਜਾਂਦੇ ਆ। ਉਹ ਆਪਣੀ ਮਰਜ਼ੀ ਦੇ ਨਾਲ ਜੋ ਤੁਸੀਂ ਨਹੀਂ ਸੁਣਨਾ, ਉਹ ਇਹੋ ਜਿਹੀਆਂ ਚੀਜ਼ਾਂ ਪਲੇ ਕਰਨੀਆਂ ਸ਼ੁਰੂ ਕਰ ਦਿੰਦੇ, ਵਜਾਉਣ ਲੱਗ ਜਾਂਦੇ ਆ। ਜਾਂ ਬਿਨਾਂ ਮਤਲਬ ਦੇ ਉਹ ਤੁਹਾਡੇ ਨਾਲ ਝਗੜੇ ਛੇੜਦੇ ਹੋ ਸਕਦੇ ਆ। ਘਰ ਵੀ ਹੈਗਾ ਆ, ਫਰਨੀਚਰ ਵੀ ਹੈਗਾ ਆ, ਪਰ ਸੁੱਖ ਹੈ ਨਹੀਂਗਾ। ਇਸੇ ਤਰ੍ਹਾਂ ਕੋਈ ਨੌਜਵਾਨ ਐਨ ਹੱਟਾ ਕੱਟਾ ਸਰੀਰ ਦਾ ਤਕੜਾ ਹੋ ਸਕਦਾ ਆ, ਖੂਬਸੂਰਤ ਹੋ ਸਕਦੇ ਆ, ਨੌਜਵਾਨ ਭੈਣ ਭਰਾ ਪੜ੍ਹੇ ਲਿਖੇ ਹੋ ਸਕਦੇ ਆ, ਪਰ ਡਿਪਰੈਸ਼ਨ ਦੇ ਸ਼ਿਕਾਰ ਆ। ਉਹਨਾਂ ਨੂੰ ਉਹਨਾਂ ਦੀ ਖੂਬਸੂਰਤੀ ਦਾ, ਉਹਨਾਂ ਦੀ ਐਜੂਕੇਸ਼ਨ ਦਾ, ਉਹਨਾਂ ਦੇ ਬਲ ਦਾ, ਉਹਨਾਂ ਦੇ ਟੈਲੈਂਟ ਦਾ ਕੋਈ ਅਹਿਸਾਸ ਹੀ ਨਹੀਂ ਹੋ ਰਿਹਾ। ਡਿਪਰੈਸ਼ਨ ਉਹਨਾਂ ਦੇ ਉੱਤੇ ਭਾਰੀ ਹੋ ਗਿਆ ਆ। ਇਹ ਸਭ ਕੀ ਆ? ਇਹ ਉਹੀ ਕੰਡੇ ਆ ਜਿਹੜੇ ਹਵਾ ਕੱਢਣ ਦੇ ਲਈ ਚੋਭੇ ਗਏ ਆ ਕਿ ਬਹੁਤਾ ਫੁੱਲ ਨਾ ਜਾਵੇ। ਜੇ ਨੌਕਰੀ ਵੀ ਹੈਗੀ ਆ, ਪੈਸਾ ਧੇਲਾ ਹੈਗਾ ਆ, ਪਰਿਵਾਰ ਵੀ ਚੰਗਾ ਆ ਤੇ ਸਰੀਰ ਵੀ ਕਾਇਮ ਹੋਵੇ, ਉਸ ਬੰਦੇ ਨੇ ਤਾਂ ਕਿਸੇ ਹੋਰ ਨੂੰ ਬੰਦਾ ਹੀ ਨਹੀਂ ਸਮਝਣਾ। ਇਸ ਲਈ ਕੁਛ ਨਾ ਕੁਛ ਇਹੋ ਜਿਹਾ ਰੱਖਿਆ ਆ ਜਿੱਥੇ ਉਹਨੂੰ ਅਹਿਸਾਸ ਹੋਵੇ ਕਿ ਮੇਰੇ ਨਾਲੋਂ ਵੀ ਬੈਸਟ ਕੋਈ ਹੋਰ ਹੈਗਾ ਆ। ਜਿਹਦੇ ਕੋਲੇ ਘਰ ਆ, ਸਾਰੇ ਸੁੱਖ ਆਰਾਮ ਦੀਆਂ ਚੀਜ਼ਾਂ ਆ ਉਹਦੇ ਕੋਲੇ, ਉਹਨੇ ਤਾਂ ਕਿਸੇ ਨੂੰ ਟਿਕਣ ਨਹੀਂ ਦੇਣਾ, ਪਰ ਉਹ ਬੇਆਰਾਮ ਰਹਿੰਦਾ ਆ, ਇਸ ਲਈ ਉਹ ਆਰਾਮ ਨੂੰ ਤਰਸਦਾ ਆ ਤੇ ਦੂਜੇ ਦੀ ਬੇਆਰਾਮੀ ਨੂੰ ਸਮਝ ਸਕਦਾ ਆ।
ਹੁਣ ਸਾਡਾ ਦੇਖਣ ਦਾ ਨਜ਼ਰੀਆ ਆ, ਜਾਂ ਤਾਂ ਅਸੀਂ ਇਹਨਾਂ ਨੂੰ ਪ੍ਰੋਬਲਮ ਸਮਝ ਸਕਦੇ ਹਾਂ ਕਿ ਮੇਰੀ ਜ਼ਿੰਦਗੀ 'ਚ ਇੰਨੀ ਵੱਡੀ ਪ੍ਰੋਬਲਮ ਆ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਇਹਨੂੰ ਕਿੱਦਾਂ ਡੀਲ ਕਰਨਾ ਆ। ਪਰ ਜੇ ਤੁਸੀਂ ਪੌਲੁਸ ਦੇ ਵਾਂਗ ਦੇਖੋ, ਉਹ ਚੰਗੀਆਂ ਚੀਜ਼ਾਂ ਨੂੰ ਬਰਕਤਾਂ ਸਮਝ ਕੇ ਲੈ ਰਿਹਾ ਆ ਔਰ ਜੀਵਨ ਵਿਚਲੇ ਕਸ਼ਟ ਨੂੰ ਉਹ ਪਰਮੇਸ਼ਵਰ ਦੀ ਇੱਕ ਤਾੜਨਾ ਦੇ ਵਜੋਂ ਲੈ ਰਿਹਾ ਕਿ ਉਹ ਇਸ ਲਈ ਆ ਕਿ ਮੈਂ ਘਮੰਡੀ ਨਾ ਹੋ ਜਾਵਾਂ। ਅਸੀਂ ਵੀ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਦੋ ਚੀਜ਼ਾਂ ਆ ਜਿਹੜੀਆਂ ਡਿਸਟਰਬ ਕਰਦੀਆਂ ਆ, ਅਸੀਂ ਉਹਨਾਂ ਨੂੰ ਪਰਮੇਸ਼ਵਰ ਦੀ ਤਾੜਨਾ ਵਜੋਂ ਲੈਣਾ ਆ ਕਿ ਇਹ ਸਾਨੂੰ ਲਿਮਿਟ ਵਿੱਚ ਰੱਖਣ ਦੇ ਲਈ ਆ ਕਿ ਅਸੀਂ ਹੱਦੋਂ ਬਾਹਲੇ ਫੁੱਲ ਨਾ ਜਾਈਏ, ਅਸੀਂ ਕਿਤੇ ਦੂਜੇ ਦੇ ਉੱਤੇ ਹਾਵੀ ਹੋਣ ਵਾਲੇ ਨਾ ਹੋ ਜਾਈਏ, ਅਸੀਂ ਕਿਤੇ ਦੂਜਿਆਂ ਨੂੰ ਸਤਾਉਣ ਵਾਲੇ ਨਾ ਬਣ ਜਾਈਏ। ਇਸ ਲਈ ਇਹ ਚੀਜ਼ਾਂ ਆ। ਔਰ ਪਰਮੇਸ਼ਵਰ ਦੇ ਅੱਗੇ ਪੌਲੁਸ ਨੇ ਪ੍ਰਾਰਥਨਾ ਵੀ ਕੀਤੀ, ਕਹਿੰਦਾ ਇਹਦੇ ਲਈ ਮੈਂ ਪ੍ਰਭੂ ਦੇ ਅੱਗੇ ਤਿੰਨ ਵਾਰ ਬੇਨਤੀ ਕੀਤੀ। ਕਿੰਨੀ ਵਾਰੀ ਬੇਨਤੀ ਕੀਤੀ? ਤਿੰਨ ਵਾਰ ਦਾ ਮਤਲਬ ਕਿ ਮੈਂ ਵਾਰ-ਵਾਰ ਬੇਨਤੀ ਵੀ ਕੀਤੀ ਆ ਪਰਮੇਸ਼ਵਰ ਦੇ ਅੱਗੇ। ਕੀ ਬੇਨਤੀ ਕੀਤੀ? ਭਈ ਇਹ ਮੈਥੋਂ ਦੂਰ ਹੋਵੇ। ਕਹਿੰਦਾ ਮੈਂ ਪਰਮੇਸ਼ਵਰ ਨੂੰ ਕਿਹਾ ਆ ਕਿ ਇਹ ਮੇਰੇ ਤੋਂ ਦੂਰ ਹੋ ਜਾਵੇ, ਅਤੇ ਉਸਨੇ ਮੈਨੂੰ ਆਖਿਆ ਭਈ ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਹੈ। ਹਾਲੇਲੂਇਆ। ਕੀ ਕਹਿੰਦਾ? ਮੈਨੂੰ ਉੱਤਰ ਕੀ ਮਿਲਿਆ ਪਰਮੇਸ਼ਵਰ ਦੇ ਕੋਲੋਂ? ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਹੈ। ਤੇ ਉਹਦੀ ਕਿਰਪਾ ਕੀ ਆ? ਅੱਜ ਆਪਾਂ ਜਿਉਂਦੇ ਆ, ਜਾਗਦੇ ਆ, ਸੁਣਦੇ ਆ, ਦੇਖਦੇ ਆ, ਬੋਲਦੇ ਆ, ਖਾਣ ਨੂੰ ਮਿਲ ਗਿਆ ਆ, ਨਿਆਣੇ ਹੈਗੇ ਆ, ਘਰ ਹੈਗਾ ਆ, ਸਿਰ ਤੇ ਛੱਤ ਹੈਗੀ ਆ, ਆਉਣ ਜਾਣ ਦਾ ਸਾਧਨ ਹੈਗਾ ਆ, ਜੇਬ 'ਚ ਚਾਰ ਨੋਟ ਵੀ ਹੈਗੇ ਆ। ਇਹ ਸਭ ਕੀ ਆ? ਇਹ ਉਹਦੀ ਕਿਰਪਾ ਹੀ ਤੇ ਆ। ਹਾਲੇਲੂਇਆ। ਕਿੰਨਿਆਂ ਉੱਤੇ ਪਰਮੇਸ਼ਵਰ ਦੀ ਕਿਰਪਾ ਆ? ਉਹਦੀ ਕਿਰਪਾ ਹੀ ਬਥੇਰੀ ਆ। ਹਾਲੇਲੂਇਆ, ਹਾਲੇਲੂਇਆ। ਇਹ ਅੱਖਾਂ ਉਹਦੀਆਂ ਹੀ ਦਿੱਤੀਆਂ ਆ, ਕਿਰਪਾ ਆ ਤਾਂ ਹੀ ਕੰਮ ਕਰੀ ਜਾਂਦੀਆਂ ਆ। ਜੋ ਕੁਛ ਆਪਣੇ ਕੋਲ ਆ ਨਾ, ਇਹ ਉਹਦੀ ਕਿਰਪਾ ਆ। ਬਹੁਤ ਸਾਰੇ ਲੋਕੀ ਰਾਤੀ ਪਲੈਨਿੰਗ ਬਣਾ ਕੇ ਸੁੱਤੇ ਹੋਣੇ ਆ, ਪਰ ਵਿਚਾਰਿਆਂ ਨੂੰ ਚਾਂਸ ਨਹੀਂ ਮਿਲਿਆ ਕਿ ਉਹ ਆਪਣੀ ਯੋਜਨਾ ਦੇ ਹਿਸਾਬ ਨਾਲ ਉੱਠਦੇ।
ਤੇ ਅੱਜ ਦਾ ਦਿਨ ਆਪਾਂ ਨੂੰ ਮਿਲ ਗਿਆ, ਇਹ ਕਿਰਪਾ ਨਹੀਂ ਆ ਤੇ ਹੋਰ ਕੀ ਆ? ਕੋਈ ਆਪਾਂ ਪੈਸਾ ਧੇਲਾ ਦੇ ਕੇ ਥੋੜੀ ਖਰੀਦਿਆ ਅੱਜ ਦਾ ਦਿਨ, ਤੇ ਨਾ ਇੰਨੀਆਂ ਖੂਬੀਆਂ ਹੀ ਆਪਣੇ ਵਿੱਚ। ਭਾਵੇਂ ਇਸ ਧਰਤੀ ਉੱਤੇ ਜਿੰਨੇ ਮਰਜ਼ੀ ਅਮੀਰ ਲੋਕੀ ਹੋਣ, ਪਰ ਉਹ ਜ਼ਿੰਦਗੀ ਖਰੀਦ ਨਹੀਂ ਸਕਦੇ। ਅਗਰ ਸਾਨੂੰ ਜ਼ਿੰਦਗੀ ਮਿਲੀ ਹੋਈ ਆ ਔਰ ਪ੍ਰਤੀ ਦਿਨ ਮਿਲ ਰਹੀ ਆ, ਇਹਦਾ ਮਤਲਬ ਉਹਦੀ ਕਿਰਪਾ ਸਾਡੇ ਉੱਤੇ ਬਹੁਤੀ ਆ। ਹਾਲੇਲੂਇਆ। ਇਸ ਲਈ ਕਦੇ ਵੀ ਪਰਮੇਸ਼ਵਰ ਦੇ ਨਾਲ ਨਾਰਾਜ਼ ਨਹੀਂ ਹੋਣਾ। ਬਸ ਇਹ ਚੇਤੇ ਰੱਖਣਾ ਕਿ ਪਰਮੇਸ਼ਵਰ ਦੀ ਕਿਰਪਾ ਮੇਰੇ ਉੱਤੇ ਬਥੇਰੀ ਆ। ਕਿਉਂ ਜੋ ਪਰਮੇਸ਼ਵਰ ਨੇ ਪੌਲੁਸ ਨੂੰ ਕਿਹਾ, ਕਿਉਂ ਜੋ ਮੇਰੀ ਸਮਰੱਥਾ ਨਿਰਬਲਤਾਈ ਵਿੱਚ ਪੂਰੀ ਹੁੰਦੀ ਹੈ। ਜਿਹੜੀ ਪਰਮੇਸ਼ਵਰ ਦੀ ਸਮਰੱਥਾ ਆ, ਉਹ ਨਿਰਬਲਤਾਈਆਂ ਵਿੱਚ ਪੂਰੀ ਹੁੰਦੀ ਆ। ਜਦੋਂ ਅਸੀਂ ਆਪਣੇ ਆਪ ਨੂੰ ਨੀਵਿਆਂ ਕਰਦੇ ਆ, ਉਦੋਂ ਪਰਮੇਸ਼ਵਰ ਸਾਡੇ ਜੀਵਨ ਵਿੱਚ ਉੱਚਾ ਉੱਠਦਾ ਹੋਇਆ ਨਜ਼ਰ ਆਉਂਦਾ ਆ। ਤੇ ਜਦੋਂ ਅਸੀਂ ਜ਼ੋਰ ਮਾਰਦੇ ਰਹਿੰਦੇ ਆ, ਸਾਡੇ ਜ਼ੋਰ ਨਾਲ ਕੁਝ ਹੁੰਦਾ ਨਹੀਂ, ਫਿਰ ਸ਼ਰਮਿੰਦੇ ਹੋ ਕੇ ਬਹਿਣਾ ਪੈਂਦਾ ਆ। ਪਰ ਜਦੋਂ ਅਸੀਂ ਕਹਿੰਦੇ, ਪ੍ਰਭੂ ਮੈਂ ਨਹੀਂ ਕਰ ਸਕਦਾ, ਪਰ ਜੇ ਤੁਸੀਂ ਆਪਣਾ ਸਾਮਰਥ ਮੇਰੇ ਅੰਦਰ ਪਾ ਦਿਓ, ਆਪਣੇ ਜ਼ੋਰ ਨਾਲ ਮੈਨੂੰ ਭਰ ਦਿਓ, ਤੁਸੀਂ ਮੇਰੇ ਤੋਂ ਜੋ ਮਰਜ਼ੀ ਕਰਵਾ ਸਕਦੇ ਆ। ਤੇ ਫਿਰ ਫਿਰ ਉਹਨੇ ਦਾਊਦ ਵਾਂਗਾ ਤੁਹਾਡੇ ਹੱਥ ਵਿੱਚ ਗੋਪੀਆ ਫੜਾ ਕੇ ਹਰੇਕ ਗੋਲੀਅਤ ਤੁਹਾਡੇ ਅੱਗੋਂ ਢਹਿ ਢੇਰੀ ਕਰ ਦੇਣਾ ਆ। ਹਾਲੇਲੂਇਆ। ਫਿਰ ਉਹਨਾਂ ਨੇ ਉਹਨੇ ਤੁਹਾਨੂੰ ਇਹੋ ਜਿਹਾ ਜ਼ੋਰ ਦੇਣਾ ਕਿ ਤੁਸੀਂ ਸ਼ੇਰਾਂ ਨੂੰ ਵੀ ਦੋ ਫਾੜ ਕਰ ਦਿਓ ਤੇ ਚੀਤਿਆਂ ਦੇ ਮੂੰਹ ਚੋਂ ਤੁਸੀਂ ਆਪਣੀਆਂ ਭੇਡਾਂ ਬੱਕਰੀਆਂ ਨੂੰ ਬਚਾ ਸਕਦੇ ਆ। ਭਾਵ ਹਰੇਕ ਉਹ ਚੀਜ਼ ਜੋ ਵੈਰੀ ਨੇ ਤੁਹਾਡੇ ਤੋਂ ਖੋਹੀ ਆ, ਤੁਸੀਂ ਉਹਨੂੰ ਵਾਪਸ ਲੈ ਸਕਦੇ ਆ ਯੀਸੂ ਮਸੀਹ ਦੇ ਨਾਮ 'ਚ। ਪਰ ਕਦੋਂ? ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰਦੇ ਆ। ਯਹੋਸ਼ਾਫਾਟ ਨੇ ਦੇਖਿਆ ਕਿ ਜਿਹੜੇ ਮੇਰੇ ਉੱਤੇ ਚੜ੍ਹਾਈ ਕਰਕੇ ਆ ਰਹੇ ਆ, ਉਹ ਮੇਰੇ ਦੇਸ਼ ਦੇ ਸਾਰੇ ਲੋਕ ਵੀ ਜੇ ਲੜਾਈ ਲਈ ਉੱਠ ਪੈਣ ਤਾਂ ਵੀ ਉਹ ਸੈਨਾ ਜ਼ਿਆਦੀ ਆ, ਤੇ ਸਾਡੇ ਕੋਲ ਇੰਨੇ ਹਥਿਆਰ ਵੀ ਹੈ ਨਹੀਂ ਵੀ ਅਸੀਂ ਉਹਨਾਂ ਨਾਲ ਲੜ ਸਕੀਏ। ਉਹਨੇ ਆਪਣਾ ਜ਼ੋਰ ਲਾਇਆ ਹੀ ਨਹੀਂ।
ਉਹਨੇ ਕੀ ਕੀਤਾ? ਆਪਣੇ ਸਿਰ ਦਾ ਤਾਜ ਲਾਹਿਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰੱਖਿਆ, ਗੋਡਿਆਂ ਭਾਰ ਹੋ ਗਿਆ ਤੇ ਉਹਨੇ ਕਿਹਾ, ਤੂੰ ਹੀ ਉਹ ਪਰਮੇਸ਼ਵਰ ਆ ਜਿਹੜਾ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਮੈਂ ਇਹਨਾਂ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦਾ, ਪਰ ਤੂੰ ਸਭ ਕੁਝ ਕਰ ਸਕਦਾ ਆ। ਤੇ ਹੋਇਆ ਕੀ? ਯਹੋਸ਼ਾਫਾਟ ਨਹੀਂ ਲੜਿਆ, ਉਹਦੇ ਲਈ ਯਹੋਵਾ ਪਰਮੇਸ਼ਵਰ ਲੜਿਆ ਤੇ ਪਰਮੇਸ਼ਵਰ ਨੇ ਉਹਦੇ ਵੈਰੀਆਂ ਨੂੰ ਇੱਕੋ ਵਾਰੀ ਵਿੱਚ ਖਤਮ ਕਰ ਦਿੱਤਾ ਔਰ ਫਤਿਹ ਦਾ ਨਾਰਾ ਜਿਹੜਾ ਆ ਉਹ ਯਹੋਸ਼ਾਫਾਟ ਦੇ ਮੂੰਹ ਵਿੱਚ ਦਿੱਤਾ। ਹਾਲੇਲੂਇਆ। ਜਦੋਂ ਅਸੀਂ ਆਪਣੀਆਂ ਲੜਾਈਆਂ ਪਰਮੇਸ਼ਵਰ ਦੇ ਅੱਗੇ ਰੱਖਾਂਗੇ ਤਾਂ ਯਾਦ ਰੱਖੋ, ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਉਹ ਜੰਗ ਕਦੇ ਨਹੀਂ ਹਾਰਦੇ। ਇਸ ਲਈ ਹਰੇਕ ਉਹ ਜੰਗ ਜਿਹੜੀ ਤੁਸੀਂ ਲੜ ਰਹੇ ਆ, ਤੁਸੀਂ ਪਰਮੇਸ਼ਵਰ ਦੇ ਅੱਗੇ ਰੱਖ ਦਿਓ, ਚਾਹੇ ਮਨੁੱਖਾਂ ਦੇ ਨਾਲ ਆ, ਚਾਹੇ ਉਹ ਬੁਰੀਆਂ ਆਦਤਾਂ ਦੇ ਨਾਲ ਆ, ਚਾਹੇ ਉਹ ਬੁਰੀਆਂ ਸ਼ਕਤੀਆਂ ਦੇ ਨਾਲ ਆ, ਪਰਮੇਸ਼ਵਰ ਦੇ ਅੱਗੇ ਰੱਖੋ ਉਸ ਜੰਗ ਨੂੰ। ਉਹ ਤੁਹਾਡੀ ਜੰਗ ਲੜੇਗਾ। ਕਿਉਂਕਿ ਜਦੋਂ ਯਹੋਸ਼ਾਫਾਟ ਨੇ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਇੱਕ ਆਦਮੀ ਦੇ ਰਾਹੀਂ ਗੱਲ ਕੀਤੀ ਕਿ ਯਹੋਸ਼ਾਫਾਟ ਨੂੰ ਕਹਿ, ਇਹ ਜੰਗ ਤੇਰੀ ਨਹੀਂ ਮੇਰੀ ਆ। ਔਰ ਵਚਨ 'ਚ ਕੀ ਲਿਖਿਆ? ਕਹਿੰਦਾ ਤੂੰ ਚੁੱਪ ਹੀ ਰਹਿ, ਤੇਰੀਆਂ ਲੜਾਈਆਂ ਮੈਂ ਲੜੂੰਗਾ। ਇਸ ਲਈ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਅੱਖੀਂ ਪਲਾਈ ਹੱਥ ਮਾਰਨ ਦੀ ਜ਼ਰੂਰਤ ਨਹੀਂ ਵੀ ਸੰਡੇ ਨੂੰ ਮੈਂ ਚਰਚ ਦੇ ਵਿੱਚ ਆਇਆ ਆ, ਅਜੇ ਮੰਡੇ ਨੂੰ ਵੀ ਮੇਰਾ ਸਿਰ ਦੁਖੀ ਜਾਂਦਾ ਆ, ਅੱਜ ਟਿਊਜ਼ਡੇ ਹੋ ਗਿਆ, ਅੱਜ ਫੇਰ ਇਹਨੇ ਮੈਨੂੰ ਏਦਾਂ ਬੋਲ ਦਿੱਤਾ, ਉਹਨੇ ਮੈਨੂੰ ਬੋਲ ਦਿੱਤਾ। ਕੋਈ ਨਹੀਂ, ਸੰਡੇ ਆਪਾਂ ਇੱਥੇ ਜਾਵਾਂਗੇ, ਮੰਡੇ ਆਪਾਂ ਉੱਥੇ ਜਾਵਾਂਗੇ, ਟਿਊਜ਼ਡੇ ਆਪਾਂ ਉੱਥੇ ਜਾਵਾਂਗੇ। ਪਰ ਮੈਂ ਤੁਹਾਨੂੰ ਦੱਸਦੀ ਆ, ਜੇ ਤੁਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖਦੇ ਆ, ਅੱਜ ਦੀ ਪ੍ਰਾਰਥਨਾ ਤੁਹਾਡੇ ਸਾਰੇ ਜੀਵਨ ਨੂੰ ਬਲੈਸ ਕਰਨ ਲਈ ਕਾਫੀ ਹੋਊਗੀ। ਤੁਸੀਂ ਬੰਦਿਆਂ ਕੋਲੋਂ ਨਾ ਮੰਗਦੇ ਫਿਰੋ। ਤੁਹਾਨੂੰ ਬਰਕਤ ਤੋਂ ਰੋਕਣ ਦੇ ਲਈ ਥਾਂ ਥਾਂ ਤੇ ਵੈਰੀ ਨੇ ਏਦਾਂ ਬੁੱਤ ਬਣਾ ਕੇ ਖੜੇ ਕੀਤੇ ਆ, ਜਿਹੜੇ ਦੇਖਣ ਨੂੰ ਏਦਾਂ ਲੱਗਦੇ ਜਿੱਦਾਂ ਬਹੁਤ ਮਸਹ ਨਾਲ ਭਰੇ ਹੋਏ ਆ। ਉਹਨਾਂ ਨੇ ਤੁਹਾਡੇ ਥ੍ਰੀ ਵੀਲਰ 'ਚ ਬਹਿ ਜਾਣਾ, ਤੁਹਾਡੀ ਬੱਸ ਵਿੱਚ ਤੁਹਾਡੀ ਸੀਟ ਤੇ ਬਹਿ ਜਾਣਾ। ਕਿੱਥੇ ਚੱਲੇ ਆ? ਅੱਛਾ ਚਰਚ ਨੂੰ ਚੱਲੇ ਆ, ਚੱਲ ਇੰਨਾ ਚਿਰ ਹੋ ਗਿਆ ਹੀ ਆ ਜਾਂਦਿਆਂ, ਇੱਕ ਵਾਰੀ ਮੇਰੇ ਨਾਲ ਆ ਕੇ ਦੇਖ ਲਾ।
ਏਦਾਂ ਜੇਬਾਂ ਕਤਰਨ ਵਾਲਿਆਂ ਵਾਂਗ ਬਾਹਰੋਂ ਬਾਹਰ ਜਿਹੜਾ ਆ ਛੁਰੀਆਂ ਫੇਰਦੇ ਆ ਉਹ। ਆਤਮਾਵਾਂ ਦਾ ਨਾਸ਼ ਏਦਾਂ ਕਰ ਰਹੇ ਆ ਉਹ। ਇੱਕ ਵਾਰੀ ਮੇਰੇ ਨਾਲ ਆ ਕੇ ਦੇਖ ਲਾ। ਔਰ ਐਸਾ ਗੁੰਮਰਾਹ ਕਰਦੇ ਆ ਕਿ ਧੋਬੀ ਦੇ ਕੁੱਤੇ ਵਾਲਾ ਹਾਲ ਹੋ ਜਾਂਦਾ ਬੰਦੇ ਦਾ, ਨਾ ਉਹ ਘਰ ਦਾ ਰਹਿੰਦਾ ਤੇ ਨਾ ਉਹ ਘਾਟ ਦਾ ਹੀ ਰਹਿੰਦਾ। ਕਿਉਂਕਿ ਜਦੋਂ ਆਪਣੇ ਆਗੂ ਨੂੰ ਛੱਡ ਕੇ ਬਿਨਾਂ ਦੱਸਿਆਂ ਚਲਿਆ ਜਾਂਦਾ ਆ, ਪਰਮੇਸ਼ਵਰ ਦੇ ਠਹਿਰਾਏ ਹੋਏ ਉਸ ਸਥਾਨ ਤੋਂ ਜਿੱਥੇ ਪਰਮੇਸ਼ਵਰ ਨੇ ਤੁਹਾਨੂੰ ਜੋੜਿਆ ਉੱਥੋਂ ਚਲਿਆ ਜਾਂਦਾ, ਤੇ ਦੂਜੇ ਥਾਂ ਜਾ ਕੇ ਵੀ ਉਹਦੀ ਫਿਰ ਉਹ ਗੱਤ ਨਹੀਂ ਪੈਂਦੀ, ਤੇ ਫਿਰ ਉਹ ਵਾਪਸ ਆਉਣ ਤੋਂ ਵੀ ਸੰਗਦਾ ਆ ਵੀ ਹੁਣ ਚੀਕਾਂ ਵੱਜਣ ਡਈਆਂ ਆ, ਹੁਣ ਮੈਂ ਕਿਹੜਾ ਮੂੰਹ ਲੈ ਕੇ ਵਾਪਸ ਜਾਵਾਂ, ਵੀ ਮੈਨੂੰ ਪੁੱਛਣਾ ਆ ਉਹਨਾਂ ਨੇ ਵੀ ਗਿਆ ਕੀ ਕਰਨ ਸੀ, ਚੰਗਾ ਭਲਾ ਸੀ। ਔਰ ਜਿੰਨੇ ਗਏ ਆ ਨਾ, ਜਾਂ ਤਾਂ ਮੈਂ ਉਹਨਾਂ ਨੂੰ ਰੱਸਿਆਂ ਨਾਲ ਬੱਝੇ ਹੋਏ ਆਉਂਦਿਆਂ ਦੇਖਿਆ ਆ, ਜਾਂ ਲੱਤਾਂ ਬਾਹਾਂ ਗਲ ਵਿੱਚ ਪਈਆਂ ਹੋਈਆਂ ਦੇਖੀਆਂ, ਤੇ ਜਾਂ ਫਿਰ ਮੰਜਿਆਂ ਤੇ ਪਏ ਆਉਂਦੇ ਦੇਖੇ ਆ। ਪਰ ਮੈਂ ਨਹੀਂ ਚਾਹੁੰਦੀ ਕਿ ਤੁਹਾਡਾ ਬਾਲ ਵੀ ਵਿੰਗਾ ਹੋਵੇ, ਇਸ ਲਈ ਪਰਮੇਸ਼ਵਰ ਵਿੱਚ ਕਾਇਮ ਰਹੋ, ਬਣੇ ਰਹੋ ਔਰ ਸਲਾਮਤ ਰਹੋ।